ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡੀ ਵੀਡੀਓ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਵੇਂ ਦੀ ਲੱਗੀ। ਅੱਜ ਅਸੀਂ ਤੁਹਾਨੂੰ ਪਿਓਰ ਵੈਲਵਟ ਦੇ ਸੂਟ ਦਿਖਾਉਣ ਜਾ ਰਹੇ ਹਾਂ। ਚਲੋ ਵੀਡੀਓ ਨੂੰ ਸਟਾਰਟ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਵੈਲਵਟ ਦੇ ਕਲਰ ਦਿਖਾਉਂਗੀ, ਤੁਸੀਂ ਉਹਦੇ ਉੱਪਰ ਵਰਕ ਵਗੈਰਾ ਕਰਵਾ ਸਕਦੇ ਹੋ ਆਪਣੀ ਚੋਇਸ ਅਨੁਸਾਰ। ਮੈਂ ਤੁਹਾਨੂੰ ਸਾਰੇ ਕਲਰ ਦਿਖਾ ਦਿੰਦੀ ਹੈਗੀ ਜਿਹੜੇ ਜਿਹੜੇ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਲਓ ਜੀ, ਪਹਿਲਾ ਕਲਰ ਹੈਗਾ ਗਾ ਕਾਫੀ। ਆਪਾਂ ਜਿਹੜੀ ਵੈਲਵਟ ਹੈਗੀ 11,000 ਵੈਲਵਟ ਮਤਲਬ ਸੈਮੀ ਦੇ ਵਿੱਚ ਯੂਜ਼ ਕਰਦੇ ਆਂਗੇ, ਤੇ ਜਿਹੜੀ 11,000 ਵੈਲਵਟ ਹੁੰਦੀ ਆ ਬਹੁਤ ਜ਼ਿਆਦਾ ਸੋਹਣਾ ਸਟੱਫ ਹੁੰਦਾ ਹੈਗਾ। ਦੇਖੋ ਸਾਰਾ ਨਿਊ ਕਲਰ ਚਾਰਟ ਆਇਆ ਹੈਗਾ, ਜਿੰਨੇ ਵੀ ਮੈਂ ਤੁਹਾਨੂੰ ਕਲਰ ਦਿਖਾਉਂਗੀ। ਤੁਸੀਂ ਪਹਿਲਾ ਰੰਗ ਇਹ ਦੇਖ ਸਕਦੇ ਹੋ, ਇਹਦੇ ਉੱਪਰ ਤੁਸੀਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਅਕੋਰਡਿੰਗ ਹੈਗਾ ਵਰਕ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ ਸੂਟ। ਪਹਿਲਾ ਕਲਰ ਇਹ ਸੀਗਾ, ਸਕਰੀਨਸ਼ਾਟ ਲੈਂਦੇ ਜਾਇਓ।
ਨੈਕਸਟ ਕਲਰ ਹੈ ਜੀ ਮਜੈਂਟਾ।
ਦੇਖੋ ਜੀ ਕਲਰ, ਇਹ ਹੈਗਾ ਜੀ ਰਾਣੀ ਕਲਰ ਹੈ ਮਜੈਂਟਾ। ਇਹਦੇ ਉੱਪਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਆਪਣੀ ਚੋਇਸ ਦਾ ਵੀ ਸਾਨੂੰ ਭੇਜ ਸਕਦੇ ਹੋ ਜਾਂ ਆਪਾਂ ਆਪਣੀ ਚੋਇਸ ਅਨੁਸਾਰ ਕਰਵਾ ਦਾਂਗੇ। ਲਓ ਜੀ, ਦੂਜਾ ਕਲਰ ਇਹ ਸੀਗਾ, ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਲੈ ਸਕਦੇ ਹੋਗੇ। ਤੇ ਅਗਲਾ ਕਲਰ ਹੈਗਾ ਗਾ ਰੈੱਡ। ਰੈੱਡ ਨਾਲ ਚਾਹੇ ਤੁਸੀਂ ਪਿੰਕ ਦੁਪੱਟਾ ਲੈ ਲਓ, ਕੰਟਰਾਸਟ ਇਦਾਂ ਹੀ ਚੱਲ ਰਿਹਾ ਹੈਗਾ ਹੁਣ ਅੱਜ ਕੱਲ੍ਹ ਦੁਪੱਟਿਆਂ ਦਾ। ਤੁਸੀਂ ਕੰਟਰਾਸਟ ਦੁਪੱਟੇ ਨਾਲ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਜਿਹੜੇ ਹੈਂਡ ਵਰਕ ਦੇ ਸੂਟ ਹੁੰਦੇ ਨੇਗੇ ਜੀ, ਉਹ ਆਪਣੀ ਮਤਲਬ 7000 ਤੋਂ ਉੱਪਰ, 6-7 ਹਜ਼ਾਰ ਤੋਂ ਉੱਪਰ ਸਟਾਰਟਿੰਗ ਹੈ। ਉਹ ਵੀ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਆਪਣਾ ਕੋਈ ਇੰਨਾ ਹੈਵੀ ਡਿਜ਼ਾਈਨ ਭੇਜ ਦਿਓ ਵੀ ਤੁਸੀਂ ਕਹੋ ਇਹ ਸਾਨੂੰ 6-7 ਹਜ਼ਾਰ ਦੇ ਵਿੱਚ ਰੈਡੀ ਕਰਕੇ ਦੇ ਦਿਓ, ਇੱਦਾਂ ਨਹੀਂ ਹੁੰਦਾ ਹੈਗਾ। ਜਿੱਦਾਂ ਵਰਕ ਅਕੋਰਡਿੰਗ ਵੀ ਹੁੰਦਾ ਵੀ ਤੁਹਾਡਾ ਵਰਕ ਤੁਸੀਂ ਕਿਵੇਂ ਦਾ ਭੇਜਦੇ ਹੋਗੇ, ਉਸ ਅਕੋਰਡਿੰਗ ਹੈ ਜਿਹੜਾ ਸੂਟ ਹੈ ਰੈਡੀ ਹੁੰਦਾ ਹੁੰਦਾ ਹੈਗਾ। ਤੇ ਬਾਕੀ ਇਹ 'ਤੇ ਤੁਸੀਂ ਕੰਮ ਕਰਵਾ ਸਕਦੇ ਹੋਗੇ। ਇਹ ਆਪਾਂ ਤੁਹਾਨੂੰ ਪਲੇਨ ਫੈਬਰਿਕ ਨਹੀਂ ਦੇ ਸਕਦੇ ਹੈਗੇ, ਕਿਉਂਕਿ ਇਹ ਮਤਲਬ ਜਿਹੜੇ ਕਲਰ ਨੇਗੇ ਵੈਲਵਟ ਦੇ ਬਹੁਤ ਜ਼ਿਆਦਾ ਘੱਟ ਨੇਗੇ, ਤੇ ਆਪਣੇ ਲਈ ਹੀ ਸਟਾਕ ਮੰਗਾਇਆ ਹੈਗਾ, ਕਿਉਂਕਿ ਹੁਣ ਅੱਗੇ ਭੈਣਾਂ ਦੇ ਮਤਲਬ ਆਰਡਰ ਨੇਗੇ, ਮੈਂ ਸੂਟ ਰੈਡੀ ਕਰਨੇ ਨੇਗੇ ਹੈਂਡ ਵਰਕ ਦੇ। ਤੇ ਤੁਸੀਂ ਵੀ ਕਰਵਾ ਸਕਦੇ ਹੋ ਹੈਂਡ ਵਰਕ ਦੇ ਸੂਟ। ਜੇ ਤੁਹਾਨੂੰ ਕੋਸਟਲੀ ਲੱਗਦਾ ਹੈਗਾ ਹੈਂਡ ਵਰਕ ਦਾ ਸੂਟ, ਤਾਂ ਤੁਸੀਂ ਜਿਹੜਾ ਗਾ ਆਰੀ ਵਰਕ, ਸੌਰੀ, ਜਰੀ ਦਾ ਕੰਮ ਕਰਵਾ ਸਕਦੇ ਹੋਗੇ, ਆਰੀ ਦਾ ਕਰਵਾ ਸਕਦੇ ਹੋਗੇ, ਮਸ਼ੀਨ ਦਾ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਮੈਂ ਤੁਹਾਨੂੰ ਹਰ ਤਰ੍ਹਾਂ ਦੀ ਸਲਾਹ ਹੈ ਜਿਹੜੀ ਦੇਤੀ।
ਲਓ ਜੀ, ਬੇਬੀ ਪਿੰਕ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਵਿੱਚ ਥ੍ਰੈਡ ਲਾ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਕਲਰ ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ। ਇਹਦੇ ਨਾਲ ਤੁਸੀਂ ਡਾਰਕ ਮਜੈਂਟਾ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ ਜੇ ਤੁਸੀਂ ਕੰਟਰਾਸਟ ਬਣਾਉਣਾ ਹੈਗਾ। ਹੋਰ ਵੀ ਰੱਖ ਸਕਦੇ ਹੋਗੇ ਦੁਪੱਟੇ ਤਾਂ ਬਹੁਤ ਮਤਲਬ ਸਾਰੇ ਕੰਟਰਾਸਟ ਹੁੰਦੇ ਨੇਗੇ, ਤੁਸੀਂ ਉੱਦਾਂ ਰੈਡੀ ਕਰਵਾ ਲਓ। ਤੇ ਬੇਬੀ ਪਿੰਕ ਕਲਰ ਹੈ। ਜਿੰਨੇ ਕੁ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਆਪਾਂ ਸਾਰੇ ਦਿਖਾ ਦਾਂਗੇ। ਮਸਟਰਡ ਕਲਰ, ਇਹ 'ਤੇ ਮੈਂ ਤੁਹਾਨੂੰ ਪਹਿਲਾਂ ਹੈਂਡ ਵਰਕ ਸੂਟ ਰੈਡੀ ਕੀਤਾ ਦਿਖਾਇਆ ਸੀਗਾ, ਭੈਣਾਂ ਨੇ ਉਹ ਵਰਕ ਉਹ ਸੂਟ ਨਾਲ ਦੇ ਮਤਲਬ ਆਰਡਰ ਦਿੱਤੇ ਨੇਗੇ। ਤੁਸੀਂ ਸੇਮ ਮਤਲਬ ਉਹ ਕਲਰ ਤੇ ਵੀ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਮਸਟਰਡ ਕਲਰ ਦਾ ਦੁਪੱਟਾ, ਇਹਦੇ ਨਾਲ ਤੁਸੀਂ ਚਿਨੌਨ ਦਾ ਰੱਖ ਸਕਦੇ ਹੋਗੇ, ਪਿਓਰ ਔਰਗੈਂਜ਼ਾ ਰੱਖ ਸਕਦੇ ਹੋ, ਸੈਮੀ ਰੱਖ ਸਕਦੇ ਹੋਗੇ। ਪਰ ਕਈ ਕਲਰ ਇਹਦੇ ਵਿੱਚ ਇਦਾਂ ਦੇ ਹੋਣਗੇ ਹਨਾ, ਤੁਹਾਨੂੰ ਸਾਡੇ ਨਾਲ ਐਡਜਸਟਮੈਂਟ ਕਰਨੀ ਪਊਗੀ ਵੀ ਕਈ ਕਲਰ ਜਿਹੜੇ ਨੇਗੇ, ਜਿੱਦਾਂ ਕਿ ਇਹ ਵੈਲਵਟ ਦਾ ਕਲਰ ਹੈਗਾ, ਮਤਲਬ ਇਹ ਸੈਮੀ ਤੇ ਨਹੀਂ ਬਣਦਾ ਦੁਪੱਟਿਆਂ ਤੇ ਹਨਾ। ਮੈਂ ਨਹੀਂ ਕਹਿ ਰਹੀ ਇਹ ਤਾਂ ਬਣ ਜਾਂਦਾ ਹੈਗਾ ਕਲਰ ਵੀ, ਮੈਂ ਤੁਹਾਨੂੰ ਇੱਕ ਬਸ ਇੱਕ ਸਲਾਹ ਦੇ ਰਹੀ ਹਾਂ ਕਿ ਕੋਈ ਵੀ ਕਲਰ ਹੈ ਜਿਹੜਾ ਕੋਈ ਬਾਹਲਾ ਡਾਰਕ ਹੋਊਗਾ ਹਨਾ, ਤੇ ਉਹ ਦੁਪੱਟੇ ਦਾ ਕਲਰ ਹੈ ਜਿਹੜਾ ਸੇਮ ਨਹੀਂ ਆਉਂਦਾ ਹੈਗਾ, ਉਹ ਤੁਹਾਨੂੰ ਫੁੱਲ ਪਿਓਰ ਦੇ ਉੱਪਰ ਕਰਵਾਉਣਾ ਪਊਗਾ ਜਾਂ ਔਰਗੈਂਜ਼ਾ ਦੇ ਉੱਪਰ ਕਰਵਾਉਣਾ ਪਊਗਾ ਜਾਂ ਫਿਰ ਫੁੱਲ ਪਿਓਰ ਚਿਨੌਨ ਦੇ ਉੱਪਰ ਕਰਵਾਉਣਾ ਪਊਗਾ। ਮਤਲਬ ਜਿਹੜਾ ਦੁਪੱਟਾ ਹੈਗਾ ਤੁਹਾਨੂੰ ਫੁੱਲ ਪਿਓਰ ਲੈਣਾ ਪਊਗਾ, ਸੈਮੀ ਤੇ ਫਿਰ ਉਹ ਕਲਰ ਨਹੀਂ ਬਣਦਾ। ਇੰਨਾ ਕੁ ਬਸ ਤੁਸੀਂ ਮੰਨ ਕੇ ਚੱਲਿਆ ਕਰੋ।
ਹਾਂਜੀ, ਨੈਕਸਟ ਕਲਰ ਹੈ ਗ੍ਰੇ।
ਹਾਂਜੀ, ਬਿਲਕੁਲ ਜਿਹੜੇ ਟ੍ਰੈਂਡ ਦੇ ਵਿੱਚ ਕਲਰ ਨੇਗੇ ਆਪਾਂ ਉਹ ਕਲਰ ਲੈ ਕੇ ਆਏ ਆਂਗੇ। ਐਵੇਂ ਨਹੀਂ ਹੈਗਾ ਵੀ ਆਪਾਂ ਸਾਰੇ ਰੰਗ ਹੀ ਚੱਕ ਲਏ, ਕਿਉਂਕਿ ਜਿੰਨਾ ਤੇ ਆਪਾਂ ਨੂੰ ਪਤਾ ਵੀ ਇਹ 'ਤੇ ਵੀ ਵਰਕ ਸੋਹਣਾ ਲੱਗੂਗਾ, ਇਹ 'ਤੇ ਇਹ ਐਵੇਂ ਚੀਜ਼ ਵਧੀਆ ਲੱਗੂਗੀ, ਆਪਾਂ ਉਵੇਂ ਉਵੇਂ ਦੇ ਕਲਰ ਹੈਗੇ ਜਿਹੜੇ ਲੈ ਕੇ ਆਏ ਆਂਗੇ। ਲਓ ਜੀ, ਤੁਸੀਂ ਲਾਸਟ ਕਲਰ ਹੈਗਾ ਮੋਰ ਪੰਖੀਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਨਾ ਵੀ ਦੁਪੱਟੇ ਨੇਗੇ ਜਿਹੜੇ ਕਈ ਕਲਰ ਨੇਗੇ ਡਾਰਕ ਤੇ ਮਤਲਬ ਆਉਂਦੇ ਨੇਗੇ, ਜਿਹੜਾ ਇਹ ਵਾਲਾ ਕਲਰ ਹੈਗਾ ਇਹ ਮਤਲਬ ਫੁੱਲ ਪਿਓਰ ਦੁਪੱਟੇ ਤੇ ਹੀ ਆਊਗਾ। ਜਿਹੜਾ ਇਹ ਡਾਰਕ ਕਲਰ ਹੈ ਫੁੱਲ ਪਿਓਰ ਤੇ ਆਊਗਾ, ਜਿਵੇਂ ਦੇ ਇਹ ਕਲਰ ਹੈਗਾ, ਇਹ ਹੋਇਆ, ਬਲੂ ਹੋਇਆ ਤੇ ਹੋਰ ਵੀ ਬਹੁਤ ਸਾਰੇ ਕਲਰ ਨੇਗੇ ਜਿਹੜੇ ਮਤਲਬ ਸੈਮੀ ਦੁਪੱਟਿਆਂ ਤੇ ਨਹੀਂ ਬਣਦੇ ਹੈਗੇ।
ਇਹ ਤਾਂ ਸਹੀ ਨਹੀਂ ਆ ਰਿਹਾ।
ਕਲਰ ਸਹੀ ਨਹੀਂ ਆ ਰਿਹਾ,
ਬਲੂ ਆ ਰਿਹਾ ਗ੍ਰੀਨ ਜੀ ਤੇ ਥੋੜਾ।
ਇਹ ਮੋਰ ਪੰਖੀ ਹੈਗਾ, ਇਹਦੇ ਵਿੱਚ ਤੁਹਾਨੂੰ ਬਲੂ, ਨੇਵੀ ਬਲੂ ਜਿਹਾ ਦਿਖ ਰਿਹਾ, ਪਰ ਨਹੀਂ, ਇਹ ਮੋਰ ਪੰਖੀਆ ਕਲਰ ਹੈਗਾ। ਕਈ ਵਾਰ ਕੈਮਰੇ ਦੇ ਵਿੱਚ ਪਰਫੈਕਟ ਕਲਰ ਨਹੀਂ ਆਉਂਦਾ ਹੈਗਾ, ਫਰਕ ਰਹਿ ਜਾਂਦਾ ਹੁੰਦਾ, ਕਈ ਵਾਰ ਥੋੜ੍ਹਾ ਜਿਹਾ ਫਰਕ ਰਹਿ ਜਾਂਦਾ, ਕਈ ਵਾਰ ਜ਼ਿਆਦਾ ਰਹਿ ਜਾਂਦਾ ਹੁੰਦਾ ਹੈਗਾ। ਠੀਕ ਹੈ ਜੀ, ਦੁਪੱਟੇ ਤੁਸੀਂ ਜਿਸ ਕਿਸੇ ਵੀ ਤਰ੍ਹਾਂ ਦੇ ਰਖਾ ਸਕਦੇ ਹੋ, ਸੈਮੀ ਦੇ ਵਿੱਚ, ਫੁੱਲ ਪਿਓਰ ਦੇ ਵਿੱਚ, ਜਿੱਦਾਂ ਦਾ ਵੀ ਤੁਹਾਨੂੰ ਸਹੀ ਲੱਗੇ। ਉਮੀਦ ਕਰਦੀ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਕਲਰ ਪਸੰਦ ਆਏ ਹੋਣਗੇ। ਪਰ ਜਿਹੜੇ ਇਹ ਵਾਲੇ ਸੂਟ ਨੇਗੇ ਹਨਾ, ਇਹ ਅਸੀਂ ਤੁਹਾਨੂੰ ਪਲੇਨ ਵਿੱਚ ਨਹੀਂ ਦੇ ਸਕਦੇ, ਉਹਦੇ ਲਈ ਸੌਰੀ, ਹੈ ਨਾ। ਤੇ ਪਹਿਲਾਂ ਮੈਂ ਪਲੇਨ ਪਸ਼ਮੀਨਾ, ਹੈ ਨਾ, ਡਬਲ ਟੋਨ ਪਲੇਨ ਦੇ ਵਿੱਚ ਇਦਾਂ ਹੀ ਦੇਤਾ, ਪਰ ਮੇਰੇ ਲਵੇ ਬਹੁਤ ਸਟਾਕ ਘੱਟ ਗਿਆ, ਕਲਰ ਪੂਰੇ ਨਹੀਂ ਹੋਏ ਹੈਗੇ, ਹੈ ਨਾ। ਮੈਂ ਪਲੇਨ 'ਚ ਦੇਤਾ, ਪਰ ਮੈਂ ਉਹ ਵੀ ਗਲਤੀ ਕੀਤੀ ਵੀ ਮੈਂ ਪਲੇਨ ਇਦਾਂ ਹੀ ਭੈਣਾਂ ਨੂੰ ਦੇਤਾ। ਤੇ ਹੁਣ ਭੈਣਾਂ ਦੇ ਆਰਡਰ ਨੇਗੇ ਜਿਹੜੇ ਚੱਲ ਰਹੇ ਨੇਗੇ, ਮੈਂ ਦੁਬਾਰਾ ਸਟਾਕ ਹੈ ਜਿਹੜਾ ਮੰਗਵਾਇਆ ਹੋਇਆ ਗਾ। ਆਪਾਂ ਪੰਜਵੀਂ ਪਤਾ ਨਹੀਂ ਛੇਵੀਂ ਵਾਰ ਡਬਲ ਟੋਨ ਪਸ਼ਮੀਨਾ ਆਇਆ ਆਪਣੇ ਕੋਲੇ। ਹੁਣ ਵਰਕ ਵਗੈਰਾ ਭੈਣਾਂ ਨੇ ਕਰਵਾਉਣੇ ਨੇ, ਤਾਂ ਕਰਕੇ ਫਿਰ ਕਲਰ ਨਹੀਂ ਪੂਰੇ ਹੁੰਦੇ ਹੈਗੇ। ਹੁਣ ਜੇ ਮੈਂ ਇਹਦੇ ਵਿੱਚੋਂ ਤੁਹਾਨੂੰ ਕੋਈ ਵੀ ਪਲੇਨ ਕਲਰ ਦੇ ਦੂੰਗੀ, ਜੇ ਮੈਂ ਸਟਾਕ ਪਤਾ ਪਹਿਲਾਂ ਹੀ ਮੈਨੂੰ ਇੱਕ ਇੱਕ ਸੂਟ ਮਿਲਿਆ, ਫਿਰ ਕਲਰ ਨਹੀਂ ਪੂਰੇ ਹੁੰਦੇ ਹੈਗੇ, ਫਿਰ ਵਰਕ ਲਈ ਅਸੀਂ ਦੇਖੀ ਜਾਂਦੇ ਹੈਗੇ, ਹੈ ਨਾ। ਫਿਰ ਅਗਲੇ ਦਾ ਟਾਈਮ ਤੇ ਸੂਟ ਨਹੀਂ ਰੈਡੀ ਹੁੰਦਾ। ਜੇ ਫਿਰ ਅਸੀਂ ਆਰਡਰ ਪਾਉਂਦੇ ਹੈਗੇ ਸੂਟ ਲਈ, ਫਿਰ 10 ਤੋਂ 15 ਦਿਨਾਂ 'ਚ ਸਾਡਾ ਆਰਡਰ ਆਉਂਦਾ ਹੈਗਾ ਸੂਟ ਦਾ। ਤਾਂ ਕਰਕੇ ਫਿਰ ਅਸੀਂ ਪਹਿਲਾਂ ਹੀ ਸੋਚਿਆ ਵੀ ਇਹ ਆਪਾਂ ਪਲੇਨ ਫੈਬਰਿਕ ਨਹੀਂ ਦੇਣਾ ਹੈਗਾ। ਜਿਵੇਂ ਜਿਵੇਂ ਆਰਡਰ ਆਉਣਗੇ ਵਰਕ ਦੇ, ਉਦਾਂ ਦਾ ਭੈਣਾਂ ਨੂੰ ਮਿਲੀ ਜਾਣਗੇ, ਠੀਕ ਹੈ ਜੀ। ਅਗਲੀ ਵੀਡੀਓ ਲੈ ਕੇ ਆਵਾਂਗੇ ਜੀ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।